ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਅੰਗਰੇਜ਼ ਉਪਲੀ ਦੁਆਰਾ ਲਿਖੀ ਗਈ ਕਹਾਣੀ ਡਾਂਗ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਲਦੇਵ ਲੰਮਾ ਪਿਆ ਬਿਟ-ਬਿਟ ਤਾਰਿਆਂ ਵੱਲ ਦੇਖੀ ਜਾ ਰਿਹਾ ਸੀ। ਰਾਤ ਕਾਫੀ ਬੀਤ ਗਈ। ਉਸ ਦੇ ਨਾਲ ਹੀ ਉਸ ਦੀ ਪਤਨੀ ਦਾ ਮੰਜਾ ਹੈ ਤੇ ਪਤਨੀ ਨਾਲ ਉਹਨਾਂ ਦੀ ਮੁਟਿਆਰ ਧੀ ਪਈ ਆ। ਉਸ ਤੋਂ ਅੱਗੇ ਮੰਜੇ ਤੇ ਉਹਨਾਂ ਦਾ ਤੇਰਾਂ ਚੌਦਾਂ ਸਾਲ ਦਾ ਮੁੰਡਾ। ਮੁੰਡੇ ਦੇ ਮੰਜੇ ਵਾਲੇ ਪਾਸੇ ਫਰਾਟਾ ਪੱਖਾ ਲੱਗਿਆ ਹੋਇਆ ਹੈ। ਪਿੱਛੋਂ ਦੀ ਠੰਡੀ ਅਤੇ ਤੇਜ਼ ਹਵਾ ਚੱਲ ਰਹੀ ਸੀ, ਜਿਸ ਕਾਰਨ ਗਰਮੀ ਦੀ ਅੱਤ ਦੀ ਅੱਗ ਤੋਂ ਕੁਝ ਰਾਹਤ ਮਹਿਸੂਸ ਹੋ ਰਹੀ ਸੀ। ਸਭ ਘੂਕ ਸੁੱਤੇ ਪਏ ਸਨ, ਬੇਫਿਕਰ ਅਤੇ ਨਿਸ਼ਚਿਤ। ਪਰ ਬਲਦੇਵ ਨੂੰ ਨੀਂਦ ਨਹੀਂ ਸੀ ਆ ਰਹੀ। ਭਾਵੇਂ ਅੱਜ ਉਹ ਥਕਾਵਟ ਨਾਲ ਚੂਰ ਹੋ ਚੁੱਕਿਆ ਸੀ, ਸਰੀਰ ਵਿੱਚ ਚੀਸਾਂ ਪੈਂਦੀਆਂ ਸਨ, ਤਾਂ ਵੀ ਨੀਂਦ ਨਹੀਂ ਸੀ ਆਉਂਦੀ। ਉਹ ਖੇਤ ਵਿੱਚ ਨਵਾਂ ਬੋਰ ਲਾ ਰਹੇ ਸਨ। ਸਮਬਰਸੀਬਲ ਮੋਟਰ ਪਾਉਣੀ ਹੈ, ਕਿਉਂਕਿ ਪਹਿਲਾਂ ਵਾਲਾ ਲਾਇਆ ਬੋਰ ਤਾਂ ਲਗਭਗ ਖੜਨ ਵਾਲਾ ਹੀ ਸੀ। ਮੋਟਰ ਚਲਦੀ ਚਲਦੀ ਪਾਣੀ ਛੱਡ ਜਾਂਦੀ ਸੀ। ਝੋਨੇ ਦੀ ਫਸਲ ਅਜਿਹੇ ਬੋਰਾਂ ਅਤੇ ਰੱਬ ਆਸਰੇ ਨਹੀਂ ਸੀ ਪਲਦੀ। ਹਰ ਵਕਤ ਆਪਣੇ ਵਿੱਚ ਖੜ੍ਹਾ ਪਾਣੀ ਭਾਲਦੀ ਆ। ਲਗਭਗ ਦੋ ਲੱਖ ਰੁਪਏ ਦਾ ਪਹਿਲਾਂ ਹੀ ਆੜ੍ਹਤੀਏ ਦਾ ਕਰਜ਼ਈ ਹੈ। ਖੜ੍ਹੇ ਪੈਰ ਉਸ ਨੂੰ ਸਵਾ ਲੱਖ ਰੁਪਏ ਹੋਰ ਆੜ੍ਹਤੀਏ ਤੋਂ ਫੜਨੇ ਪੈ ਗਏ। ਝੋਨੇ ਨੇ ਜ਼ਮੀਂਦਾਰਾਂ ਦੀ ਬਰਬਾਦੀ ਲਿਆ ਦਿੱਤੀ, ਇਹ ਸਭ ਜਾਣਦੇ ਨੇ। ਜਿਹੋ ਜਿਹੀ ਇਹਦੀ ਭਰਪੂਰ ਫਸਲ ਹੁੰਦੀ ਆ, ਉਹੋ ਜਿਹੇ ਇਹਦੇ ਖਰਚੇ ਵੀ ਬਥੇਰੇ ਨੇ। ਮੱਧ ਵਰਗੀ ਕਿਸਾਨ ਲਈ ਖੇਤੀ ਲਾਹੇਵੰਦ ਨਹੀਂ ਰਹੀ। ਇਹਦੀ ਫਸਲ ਨਾਲ ਹੱਥ ਰੰਗੇ ਹਨ ਤਾਂ ਸਿਰਫ ਆੜ੍ਹਤੀਆਂ ਨੇ। ਜ਼ਿਮੀਂਦਾਰ ਨੂੰ ਇਸ ਫਸਲ ਨੇ ਕੋਈ ਫਾਇਦਾ ਨਹੀਂ ਪਹੁੰਚਾਇਆ, ਬਸ ਮਜਬੂਰੀ ਕਾਰਨ ਇਹ ਫਸੇ ਹੋਏ ਹਨ। ਕਰਨ ਵੀ ਕੀ, ਕਪਾਹਾਂ ਨਰਮੇ ਦੀਆਂ ਫਸਲਾਂ ਨੂੰ ਨਾ ਮਰਨ ਯੋਗ ਅਮਰੀਕਨ ਸੁੰਡੀ ਖਾ ਗਈ। ਵਿਚਾਰਿਆਂ ਨੂੰ ਇੱਕ ਮਾਰ ਸੁੰਡੀਆਂ ਨੇ ਪਾਈ, ਦੂਜੀ ਮਾਰ ਨਕਲੀ ਬੀਜਾਂ ਸਪਰੇਹਾਂ ਵੇਚਣ ਵਾਲਿਆਂ ਤੋਂ ਪਈ। ਸਪਰੇਅ ਨਾਲ ਸੁੰਡੀਆਂ ਤਾਂ ਨਹੀਂ ਮਰੀਆਂ, ਪਰ ਕਿਸਾਨ ਸਪਰੇਹਾਂ ਪੀ ਕੇ ਜ਼ਰੂਰ ਮਰਨ ਲੱਗੇ। ਗੰਨੇ ਦੀ ਫਸਲ ਨੇ ਵੀ ਕਿਸਾਨਾਂ ਨੂੰ ਡੋਲਣ ਨਹੀਂ ਸੀ ਦਿੱਤਾ, ਪਰ ਖੰਡ ਮਿਲ ਵਾਲੇ ਕਿਸਾਨਾਂ ਨੂੰ ਰੁਪਏ ਦੇਣ ਤੋਂ ਪਰੇਸ਼ਾਨ ਕਰਦੇ ਹਨ। ਥੱਕ ਹਾਰ ਕੇ ਕਿਸਾਨਾਂ ਨੂੰ ਸਿਰਫ ਝੋਨੇ ਦਾ ਹੀ ਸਹਾਰਾ ਲੈਣਾ ਪਿਆ। ਬੇਸ਼ੱਕ ਬਲਦੇਵ ਦੇ ਸਿਰ ਕਰਜ਼ੇ ਦੀ ਭਾਰੀਪਣ ਸੀ, ਖੇਤ ਵਿੱਚੋਂ ਵੀ ਗੁਜ਼ਾਰੇ ਜੋਗੀ ਫਸਲ ਹੁੰਦੀ ਸੀ, ਪਰ ਫਿਰ ਵੀ ਕਦੇ ਉਸਨੇ ਇੰਨਾ ਫਿਕਰ ਨਹੀਂ ਸੀ ਕੀਤਾ ਜਿੰਨਾ ਅੱਜ ਦਿਲ ਤੇ ਲਾਈ ਬੈਠਾ ਸੀ। ਅੱਜ ਸੂਬੇਦਾਰਾਂ ਦੇ ਘਰ ਖੂਬ ਲੜਾਈ ਹੋਈ। ਲੜਾਈ ਸੀ ਜ਼ਮੀਨ ਦੀ ਵੰਡ ਵਾਸਤੇ। ਫੌਜ ਵਿੱਚ ਰਹਿੰਦਾ ਮੁੰਡਾ ਆਪਣੇ ਹਿੱਸੇ ਦੀ ਜ਼ਮੀਨ ਵੇਚਣਾ ਚਾਹੁੰਦਾ ਸੀ, ਜਦਕਿ ਇੱਥੇ ਰਹਿੰਦੇ ਦੋਵੇਂ ਭਰਾ ਉਸ ਨੂੰ ਜ਼ਮੀਨ ਵੇਚਣ ਨਹੀਂ ਸੀ ਦਿੰਦੇ। ਉਹ ਕਹਿੰਦੇ ਸੀ ਕਿ ਸਾਥੋਂ ਬਣਦਾ ਠੇਕਾ ਲੈ ਲਈਂ ਜਾਂ ਪਰ ਜ਼ਮੀਨ ਨਾ ਵੇਚ। ਫੌਜੀ ਕਾਹਨੂੰ ਮੰਨਣ ਵਾਲਾ ਸੀ।
ਗੱਲ ਵਧਦੀ ਗਈ ਅਤੇ ਡਾਂਗਾਂ ਤੱਕ ਪਹੁੰਚ ਗਈ। ਤਿੰਨੋਂ ਜਣਿਆਂ ਦੇ ਆਪਸ ਵਿੱਚ ਡਾਂਗਾਂ ਨਾਲ ਸਿਰ ਪਾੜ ਗਏ। ਬਸ ਇਸੇ ਗੱਲ ਨੂੰ ਬਲਦੇਵ ਆਪਣੇ ਦਿਲ ਉੱਤੇ ਲਾ ਬੈਠਾ ਅਤੇ ਜਾਗਦਾ ਰਿਹਾ। ਉਹਦਾ ਭਵਿੱਖ ਵੀ ਤਾਂ ਏਦਾਂ ਹੀ ਜੁੜਿਆ ਹੋਇਆ ਹੈ। ਜੋ ਅੱਗ ਸੂਬੇਦਾਰਾਂ ਦੇ ਘਰ ਲੱਗੀ ਸੀ, ਉਹਦਾ ਸੇਕ ਉਹਨੂੰ ਆਪਣੇ ਘਰ ਵੀ ਪਹੁੰਚਦਾ ਦਿਸਿਆ। ਇਹੀ ਤਾਂ ਸਮਝਦਾਰ ਅਤੇ ਜ਼ਿੰਮੇਵਾਰ ਬੰਦੇ ਦੀ ਨਿਸ਼ਾਨੀ ਆ। ਬਾਪ ਉਹਦਾ ਅਫੀਮ ਅਤੇ ਭੁੱਕੀ ਦਾ ਅਮਲੀ ਸੀ। ਜਿੰਨੀ ਮਿਲਦੀ ਛਕ ਲੈਂਦਾ। ਨਸ਼ਿਆਂ ਤੋਂ ਬਿਨਾਂ ਅੱਖ ਨਹੀਂ ਸੀ ਖੋਲ੍ਹਦਾ। ਜਿਸ ਤਰ੍ਹਾਂ ਉਹ ਮਾਵਾ ਤੋੜ ਕੇ ਖਾਂਦਾ ਸੀ, ਉਸੇ ਤਰ੍ਹਾਂ ਉਹ ਜ਼ਮੀਨ ਖਾਣ ਲੱਗਿਆ। ਬੇਬੇ ਉਹਦੀ ਤੋਂ ਬਰਦਾਸ਼ਤ ਨਾ ਹੋਇਆ। ਉਹ ਗੱਲ ਪੰਚਾਇਤ ਤੱਕ ਲੈ ਗਈ। ਪੰਚਾਇਤ ਤੋਂ ਕਚਹਿਰੀ ਤੱਕ। ਜ਼ਮੀਨ ਉਹਦੀ ਬੇਬੇ ਦੇ ਨਾਮ ਹੋ ਗਈ। ਉਹਦੀ ਮਰਜ਼ੀ ਤੋਂ ਬਗੈਰ ਉਹਦਾ ਬਾਪੂ ਜ਼ਮੀਨ ਨਹੀਂ ਸੀ ਵੇਚ ਸਕਦਾ। ਫਿਰ ਵੀ ਉਹਦਾ ਬਾਪ ਕੰਮ ਤਾਂ ਕਰਦਾ ਸੀ, ਤਾਂ ਮਹੀਨੇ ਦਾ ਖਰਚਾ ਬੰਨ੍ਹ ਲਿਆ। ਇਸ ਤੋਂ ਇਲਾਵਾ ਵੀ ਉਹ ਕਣਕ, ਮੱਕੀ, ਸਰ੍ਹੋਂ, ਕਪਾਹ ਜੋ ਵੀ ਹੱਥ ਲੱਗਦਾ ਉਹ ਘਰਦਿਆਂ ਤੋਂ ਚੋਰੀ ਵੇਚ ਆਉਂਦਾ ਤੇ ਅਮਲ ਦੀ ਪੂਰਤੀ ਕਰਦਾ। ਸੁਰਤ ਸੰਭਲਦਿਆਂ ਹੀ ਸਾਰੀ ਜ਼ਿੰਮੇਵਾਰੀ ਉਹਦੇ ਸਿਰ ਆ ਗਈ। ਇੱਕ ਦੋ ਜਮਾਤਾਂ ਸਕੂਲ ਵੀ ਗਿਆ ਸੀ, ਪਰ ਖੇਤੀ ਦਾ ਕੰਮ ਹੋਣ ਕਰਕੇ ਪੜ੍ਹ ਨਾ ਸਕਿਆ। ਫਿਰ ਪੜ੍ਹਾਈ ਵਿੱਚ ਹੀ ਛੱਡ ਦਿੱਤੀ। ਉਸ ਤੋਂ ਛੋਟੀਆਂ ਦੋ ਭੈਣਾਂ ਤੇ ਇੱਕ ਭਰਾ ਸੀ। ਉਸ ਦੀ ਵੱਡੀ ਭੈਣ ਵੀ ਸਕੂਲ ਨਹੀਂ ਸੀ ਗਈ, ਪਰ ਛੋਟੀ ਜ਼ਰੂਰ ਪੰਜ ਜਮਾਤਾਂ ਪੜ੍ਹ ਗਈ ਸੀ। ਉਸ ਦਾ ਛੋਟਾ ਭਰਾ ਸੁਖਦੇਵ ਅਜੇ ਮਸਾਂ ਕੁ ਦੋ ਕੁ ਸਾਲ ਦਾ ਸੀ ਕਿ ਮਾਪਿਆਂ ਨੇ ਬਲਦੇਵ ਦਾ ਵਿਆਹ ਕਰ ਦਿੱਤਾ। ਇੱਕ ਦਿਨ ਵਾੜੇ ਵਿੱਚੋਂ ਪਾਥੀਆਂ ਲੈਣ ਗਈ, ਉਸ ਦੀ ਬੇਬੇ ਦੇ ਸੱਪ ਲੜ ਗਿਆ ਤੇ ਉਹ ਉੱਥੇ ਹੀ ਢੇਰੀ ਹੋ ਗਈ। ਮਾਂ ਦੇ ਮਰ ਜਾਣ ਤੋਂ ਬਾਅਦ ਬਲਦੇਵ ਇਕੱਲਾ ਰਹਿ ਗਿਆ। ਬਾਪ ਜ਼ਰੂਰ ਸੀ, ਪਰ ਉਹ ਕੋਈ ਸਲਾਹ ਮਸ਼ਵਰਾ ਦੇਣ ਯੋਗ ਨਹੀਂ ਸੀ। ਉਸ ਨੂੰ ਤਾਂ ਸਿਰਫ ਆਪਣਾ ਨਸ਼ਾ ਹੀ ਸੁੱਝਦਾ ਸੀ। ਬਲਦੇਵ ਜਰਦਾ ਖਾਣ ਲੱਗ ਪਿਆ ਸੀ। ਸ਼ਾਮ ਨੂੰ ਸ਼ਰਾਬ ਵੀ ਪੀ ਲੈਂਦਾ, ਪਰ ਅਕਸਰ ਨਹੀਂ। ਹਾੜ੍ਹੀ ਦੀ ਵਾਢੀ ਵਿੱਚ ਤਾਂ ਭੁੱਕੀ ਦਾ ਚਮਚਾ ਵੀ ਖਾ ਲੈਂਦਾ ਸੀ। ਉਸ ਦੇ ਸਿਰ ਵੱਡੀ ਕਬੀਲਦਾਰੀ ਸੀ। ਮਾਂ ਮਰਨ ਤੋਂ ਬਾਅਦ ਉਸ ਦਾ ਡਟਵਾਂ ਸਾਥ ਉਸ ਦੇ ਘਰ ਵਾਲੇ ਮਨਜੀਤ ਨੇ ਦਿੱਤਾ। ਉਹ ਜੇ ਕਿਸੇ ਗੱਲੋਂ ਡੋਲਣ ਲੱਗਦਾ ਤਾਂ ਉਹ ਠੁੰਮਣਾ ਬਣ ਕੇ ਉਸ ਨੂੰ ਸੰਭਾਲ ਲੈਂਦੀ। ਉਸ ਨੇ ਆਪਣੀਆਂ ਦੋਹਾਂ ਭੈਣਾਂ ਦਾ ਵਿਆਹ ਕੀਤਾ, ਫਿਰ ਉਹਨਾਂ ਦੇ ਸਾਰੇ ਸੰਧਾਰੇ ਦਿੱਤੇ, ਉਹਨਾਂ ਦੇ ਜਣੇਪੇ ਆਪ ਕਰਵਾਏ। ਸੁਖਦੇਵ ਨੂੰ ਦੋਵਾਂ ਪਤੀ ਪਤਨੀ ਨੇ ਆਪਣੇ ਪੁੱਤਾਂ ਵਾਂਗ ਪਾਲਿਆ। ਉਸ ਤੋਂ ਕੋਈ ਕੰਮ ਨਹੀਂ ਸੀ ਕਰਵਾਉਂਦੇ, ਬਸ ਉਸ ਨੂੰ ਪੜ੍ਹਨ ਅਤੇ ਖੇਡਣ ਦੀ ਖੂਬ ਖੁੱਲ੍ਹ ਸੀ। ਮਨਜੀਤ ਨੇ ਉਸ ਨੂੰ ਕਦੇ ਵੀ ਮਾਂ ਦੀ ਕਮੀ ਦਾ ਅਹਿਸਾਸ ਨਹੀਂ ਸੀ ਹੋਣ ਦਿੱਤਾ। ਸਵੇਰੇ ਉਸ ਨੂੰ ਉਠਾਉਂਦੀ, ਆਪਣੇ ਹੱਥੀਂ ਸ਼ੱਕਰ ਘਿਓ ਦੀ ਚੂਰੀ ਕੁੱਟ ਕੇ ਖਵਾਉਂਦੀ, ਦੁੱਧ ਦਾ ਗਿਲਾਸ ਪਿਆਉਂਦੀ। ਸਰੀਰਕ ਤੌਰ 'ਤੇ ਉਹ ਰਿਸ਼ਟ-ਪੁਸ਼ਟ ਨਿਕਲਿਆ। ਪੜ੍ਹਾਈ ਵਿੱਚ ਤਾਂ ਉਹ ਠੀਕ-ਠਾਕ ਸੀ। ਨਾ ਬਹੁਤਾ ਨਲਾਇਕ ਅਤੇ ਨਾ ਬਹੁਤਾ ਹੁਸ਼ਿਆਰ, ਬਸ ਪਾਸ ਹੋਣ ਜੋਗੇ ਨੰਬਰ ਲੈ ਲੈਂਦਾ ਸੀ। ਹਾਂ, ਖੇਡਾਂ ਵਿੱਚ ਉਹ ਜ਼ਰੂਰ ਅੱਵਲ ਸੀ। ਉਹਨਾਂ ਦੇ ਪਿੰਡ ਵਿੱਚ ਅੱਠਵੀਂ ਤੱਕ ਹੀ ਸਕੂਲ ਸੀ। ਦਸਵੀਂ ਦੀ ਪੜ੍ਹਾਈ ਲਈ ਉਸ ਨੂੰ ਦੋ ਪਿੰਡ ਛੱਡ ਕੇ ਸਕੂਲ ਜਾਣਾ ਪੈਂਦਾ ਸੀ। ਬਲਦੇਵ ਨੇ ਉਸ ਨੂੰ ਨਵਾਂ ਸਾਈਕਲ ਲੈ ਕੇ ਦੇ ਦਿੱਤਾ। ਦਸਵੀਂ ਕਰਨ ਤੋਂ ਬਾਅਦ ਫਿਰ ਵਾਰੀ ਆਈ ਕਾਲਜ ਵਿੱਚ ਪੜ੍ਹਨ ਦੀ।
ਬਲਦੇਵ ਦੇ ਸਿਰ ਪੂਰੀ ਕਬੀਲਦਾਰੀ ਸੀ। ਉਸ ਨੂੰ ਹੋਰ ਵੀ ਬਹੁਤ ਖਰਚ ਸਨ। ਉਸਦੇ ਆਪਣੇ ਵੀ ਇੱਕ ਕੁੜੀ ਅਤੇ ਇੱਕ ਮੁੰਡਾ ਹੋ ਗਿਆ ਸੀ। ਉਹਨਾਂ ਨੂੰ ਵੀ ਸਕੂਲੇ ਪੜ੍ਹਨ ਲਾ ਦਿੱਤਾ ਸੀ, ਪਰ ਫਿਰ ਵੀ ਉਸਨੇ ਸੁਖਦੇਵ ਨੂੰ ਕਾਲਜ ਵਿੱਚ ਪੜ੍ਹਨ ਲਾ ਦਿੱਤਾ। ਹੱਸ ਕੇ ਸਾਰਾ ਖਰਚਾ ਚੁੱਕਿਆ। ਉਸਨੇ ਤਾਂ ਇੱਥੋਂ ਤੱਕ ਆਖ ਦਿੱਤਾ ਸੀ ਕਿ ਜਿੰਨਾ ਪੜ੍ਹਿਆ ਜਾਂਦਾ ਹੈ ਪੜ੍ਹ ਲੈ, ਮੇਰੇ ਵੱਲੋਂ ਖੁੱਲ੍ਹੀ ਛੁੱਟੀ ਆ। ਸੁਖਦੇਵ ਪੜ੍ਹਦਾ ਗਿਆ, ਪੜ੍ਹਦਾ ਗਿਆ। ਅਖੀਰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇੱਕ ਸਰਕਾਰੀ ਕਾਲਜ ਵਿੱਚ ਪ੍ਰੋਫੈਸਰ ਦੀ ਨੌਕਰੀ ਮਿਲ ਗਈ। ਉਹ ਆਪਣੀ ਸਾਰੀ ਤਨਖਾਹ ਘਰ ਭੇਜ ਦਿੰਦਾ। ਬਲਦੇਵ ਦੇ ਕੁਝ ਪੈਰ ਲੱਗ ਗਏ। ਜਦੋਂ ਕੋਈ ਬੰਦਾ ਸਰਕਾਰੀ ਨੌਕਰੀ 'ਤੇ ਲੱਗ ਜਾਵੇ ਤਾਂ ਉਸ ਨੂੰ ਰਿਸ਼ਤੇ ਵਾਲੇ ਵੀ ਆਉਣ ਲੱਗ ਜਾਂਦੇ ਨੇ। ਸੋ ਸੁਖਦੇਵ ਲਈ ਵੀ ਰਿਸ਼ਤੇ ਆਉਣ ਲੱਗ ਪਏ। ਇੰਝ ਹੀ ਇੱਕ ਪਰਿਵਾਰ ਨਾਲ ਸੰਜੋਗ ਜੁੜੇ ਅਤੇ ਸੁਖਦੇਵ ਦਾ ਵਿਆਹ ਹੋ ਗਿਆ। ਸਾਲ ਕੁ ਭਰ ਤਾਂ ਸੁਖਦੇਵ ਦੀ ਘਰਵਾਲੀ ਪਿੰਡ ਹੀ ਰਹੀ। ਸੁਖਦੇਵ ਵੀ ਰੋਜ਼ ਪਿੰਡ ਆਉਂਦਾ। ਫਿਰ ਉਸ ਨੂੰ ਆਉਣ ਜਾਣ ਦੀ ਦਿੱਕਤ ਮਹਿਸੂਸ ਹੋਣ ਲੱਗੀ। ਉਸਨੇ ਆਪਣੀ ਤਨਖਾਹ ਵਿੱਚੋਂ ਮਹੀਨਾਵਾਰ ਕਿਸ਼ਤ ਉਤਾਰਨ ਉੱਤੇ ਲੋਨ ਲੈ ਕੇ ਇੱਕ ਵਧੀਆ ਘਰ ਲੈ ਲਿਆ ਤੇ ਉਹ ਆਪਣੀ ਪਤਨੀ ਨਾਲ ਉੱਥੇ ਹੀ ਰਹਿਣ ਲੱਗ ਪਿਆ। ਇਸ ਦੇ ਨਾਲ ਹੀ ਸੁਖਦੇਵ ਦੀ ਤਨਖਾਹ ਘਰ ਆਉਣੀ ਬੰਦ ਹੋ ਗਈ, ਕਿਉਂਕਿ ਇੱਕ ਤਾਂ ਹਰ ਮਹੀਨੇ ਸੁਖਦੇਵ ਦੀ ਤਨਖਾਹ ਵਿੱਚੋਂ ਹੋਮ ਲੋਨ ਦੀ ਕਿਸ਼ਤ ਕੱਟੀ ਜਾਂਦੀ, ਦੂਜਾ ਸ਼ਹਿਰ ਰਹਿੰਦਿਆਂ ਘਰੇਲੂ ਖਰਚੇ ਬਹੁਤ ਹੋ ਜਾਂਦੇ। ਸੁਖਦੇਵ ਦਾ ਦਿਲ ਬਹੁਤ ਕਰਦਾ ਕਿ ਆਪਣੀ ਤਨਖਾਹ ਵਿੱਚੋਂ ਕੁਝ ਰੁਪਏ ਬਲਦੇਵ ਨੂੰ ਭੇਜ ਦੇਵੇ, ਪਰ ਖਰਚ ਵੱਧ ਗਏ ਸਨ। ਸੁਖਦੇਵ ਅਤੇ ਉਸਦੀ ਪਤਨੀ ਮਹੀਨੇ ਬਾਅਦ ਪਿੰਡ ਵਿੱਚ ਜ਼ਰੂਰ ਗੇੜਾ ਮਾਰਦੇ। ਹੌਲੀ-ਹੌਲੀ ਰੁਝੇਵੇਂ ਵਧ ਗਏ ਅਤੇ ਉਹ ਦੋ ਮਹੀਨੇ ਲੰਘਾ ਦਿੰਦੇ। ਫਿਰ ਹੌਲੀ ਗੱਲ ਤਿਮਾਹੀ ਜਾਂ ਛਿਮਾਹੀ 'ਤੇ ਜਾ ਪਹੁੰਚੀ। ਸੁਖਦੇਵ ਕੋਲ ਵੀ ਦੋ ਕੁੜੀਆਂ ਹੋ ਗਈਆਂ। ਫਿਰ ਵੀ ਉਹ ਕੋਸ਼ਿਸ਼ ਕਰਕੇ ਕੁਝ ਨਾ ਕੁਝ ਰੁਪਏ ਬਲਦੇਵ ਨੂੰ ਦੇ ਦਿੰਦਾ। ਸ਼ਹਿਰ ਗਿਆ ਬਲਦੇਵ ਵੀ ਉਹਨਾਂ ਕੋਲ ਜਾ ਆਉਂਦਾ। ਦਰਅਸਲ ਉਹ ਉੱਧਰ ਜਾਂਦਾ ਸੀ, ਜੇ ਉਹਨਾਂ ਨੂੰ ਮਿਲਿਆ ਵਾਹਵਾ ਟਾਈਮ ਹੋ ਜਾਂਦਾ। ਹੌਲੀ-ਹੌਲੀ ਸੁਖਦੇਵ ਵੱਲੋਂ ਮਿਲਣ ਵਾਲੀ ਆਰਥਿਕ ਸਹਾਇਤਾ ਮਿਲਣੀ ਬਿਲਕੁਲ ਹੀ ਬੰਦ ਹੋ ਗਈ। ਹੁਣ ਤਾਂ ਬਲਦੇਵ ਦਾ ਗੁਜ਼ਾਰਾ ਸਾਂਝੇ ਚਾਰ ਕਿੱਲਿਆਂ ਦੀ ਖੇਤੀ ਨਾਲ ਹੀ ਹੁੰਦਾ। ਬੱਚੇ ਵੱਡੇ ਹੋ ਰਹੇ ਸਨ। ਉਹਨਾਂ ਦੀ ਪੜ੍ਹਾਈ ਅਤੇ ਮੰਗਾਂ ਦੇ ਖਰਚ ਵਧ ਰਹੇ ਸਨ। ਰੇਹ, ਸਪਰੇਅ, ਮਸ਼ੀਨਰੀ ਦਿਨੋਂ-ਦਿਨ ਮਹਿੰਗੇ ਹੋ ਰਹੇ ਸਨ। ਬਾਪ ਦਾ ਨਸ਼ਾ ਵੀ ਮਹਿੰਗਾ ਹੋ ਗਿਆ ਸੀ, ਜੋ ਹਰ ਮਹੀਨੇ ਬਲਦੇਵ ਨੇ ਉਹਨੂੰ ਲਿਆ ਕੇ ਹੀ ਦੇਣਾ ਹੁੰਦਾ। ਹਾੜ੍ਹੀ ਦੀ ਫਸਲ ਵਿੱਚੋਂ ਸੁਖਦੇਵ ਆਪਣੇ ਖਾਣ ਲਈ ਸੱਤ ਬੋਰੀਆਂ ਕਣਕ ਦੀਆਂ ਲੈ ਕੇ ਜਾਂਦਾ। ਬਾਕੀ ਜ਼ਮੀਨ ਦਾ ਠੇਕਾ ਉਸਨੇ ਕਦੇ ਬਲਦੇਵ ਤੋਂ ਨਹੀਂ ਸੀ ਮੰਗਿਆ। ਬਲਦੇਵ ਖੇਤੀ ਕਰੇ, ਉਹਦੀ ਫਸਲ ਖਾਵੇ, ਉਹਨੂੰ ਕੋਈ ਮਤਲਬ ਨਹੀਂ ਸੀ। ਨਾ ਹੀ ਕਦੇ ਸੁਖਦੇਵ ਦੀ ਪਤਨੀ ਨੇ ਕੋਈ ਈਰਖਾ ਕੀਤਾ ਸੀ। ਭੈਣਾਂ ਵੱਲੋਂ ਕੋਈ ਨਾ ਕੋਈ ਖਰਚ ਆਇਆ ਹੀ ਰਹਿੰਦਾ, ਉਹ ਸਾਰੇ ਖਰਚ ਬਲਦੇਵ ਹੀ ਉਠਾਉਂਦਾ। ਫਿਰ ਬਾਪ ਦੇ ਮਰਨੇ ਦਾ ਖਰਚ, ਭਾਵੇਂ ਸੁਖਦੇਵ ਨੇ ਵੀ ਉਸਨੂੰ ਕੁਝ ਕੁ ਰੁਪਈਆਂ ਦੀ ਸਹਾਇਤਾ ਦਿੱਤੀ ਸੀ, ਪਰ ਬਲਦੇਵ ਦਾ ਖਰਚ ਕਿਤੇ ਜ਼ਿਆਦਾ ਹੋਇਆ ਸੀ।
ਕਿੱਦਾਂ ਵੀ ਸੀ, ਦੋਵੇਂ ਭਰਾ ਇੱਕ ਦੂਜੇ ਨੂੰ ਚਾਹੁੰਦੇ ਸਨ। ਉਹਨਾਂ ਵਿੱਚ ਵੈਰ ਭਾਵਨਾ ਦੀ ਕੋਈ ਲਕੀਰ ਨਹੀਂ ਸੀ। ਉਹ ਇੱਕ ਦੂਜੇ ਉੱਤੇ ਆਪਣੀ ਜਾਨ ਛਿੜਕਦੇ ਸਨ। ਬਾਪ ਦੇ ਮਰ ਜਾਣ ਤੋਂ ਕੁਝ ਚਿਰ ਬਾਅਦ ਡੇਢ ਕੁ ਮਹੀਨਾ ਪਹਿਲਾਂ ਜਦੋਂ ਸੁਖਦੇਵ ਹਾੜੀ 'ਤੇ ਕਣਕ ਲੈਣ ਆਇਆ ਸੀ ਤਾਂ ਗੱਲਾਂ-ਗੱਲਾਂ ਵਿੱਚ ਉਸਨੇ ਬਲਦੇਵ ਨੂੰ ਕਿਹਾ ਸੀ, ਬਾਈ, ਕਦੇ ਬੈਠ ਕੇ ਹਿਸਾਬ ਕਰ ਲੈਂਦੇ। ਬਲਦੇਵ ਨੇ ਹਾਮੀ ਵਿੱਚ ਸਿਰ ਹਿਲਾਇਆ ਤੇ ਗੱਲ ਨੂੰ ਅਣਗੌਲਿਆ ਕਰ ਦਿੱਤਾ। ਉਹ ਤਾਂ ਬਿਲਕੁਲ ਹੀ ਭੁੱਲ ਗਿਆ ਸੀ ਇਸ ਗੱਲ ਨੂੰ, ਪਰ ਅੱਜ ਜਦੋਂ ਸੂਬੇਦਾਰਾਂ ਦੇ ਘਰ ਡਾਂਗਾਂ ਸਨ, ਉਸ ਨੂੰ ਉਹ ਗੱਲ ਅਚਾਨਕ ਹੀ ਯਾਦ ਆ ਗਈ ਤੇ ਸਤਾਉਣ ਲੱਗੀ ਕਿ ਉਹਨਾਂ ਦਾ ਵੀ ਹਾਲ ਸੂਬੇਦਾਰਾਂ ਦੇ ਮੁੰਡਿਆਂ ਵਰਗਾ ਹੋਵੇਗਾ? ਕੀ ਉਹਨਾਂ ਦੇ ਘਰ ਡਾਂਗਾਂ ਚੱਲਣਗੀਆਂ? ਕੀ ਸੁਖਦੇਵ ਆਪਣੇ ਬਾਪ ਵਰਗੇ ਭਾਈ ਦਾ ਸਿਰ ਪਾੜੇਗਾ? ਕੀ ਮੈਂ ਪੁੱਤਾਂ ਵਾਂਗ ਪਾਲੇ ਹੋਏ ਭਾਈ ਦਾ ਸਿਰ ਪਾੜਾਂਗਾ? ਉਸਦੀ ਸਾਰੀ ਰਾਤ ਹੀ ਬੇਚੈਨੀ ਵਿੱਚ ਲੰਘੀ। ਉਹ ਸਿੱਖ ਲੱਗਣ ਤੋਂ ਪਹਿਲਾਂ ਹੀ ਕੋਠੇ ਤੋਂ ਇੱਧਰ-ਉੱਧਰ ਗੇੜੇ ਕੱਢਣ ਲੱਗਿਆ। ਬੋਰ ਲੱਗ ਚੁੱਕਿਆ ਸੀ, ਪਾਣੀ ਆਮੋ-ਆਮ ਹੋਇਆ ਸੀ। ਕਾਫ਼ੀ ਚਿਰ ਬਾਅਦ ਐਤਵਾਰ ਵਾਲੇ ਦਿਨ ਸੁਖਦੇਵ ਪਿੰਡ ਆਇਆ। ਐਤਕੀਂ ਨਾ ਘਰ ਵਾਲੀ ਅਤੇ ਬੱਚੇ ਨਹੀਂ ਸਨ। ਸ਼ਾਇਦ ਉਹ ਆਪਣੇ ਪੇਕੇ ਗਈ ਹੋਵੇ। ਜਦੋਂ ਉਹ ਖੇਤੋਂ ਘਰ ਆਇਆ ਤਾਂ ਸਾਹਮਣੇ ਸੁਖਦੇਵ ਬੈਠਾ ਆਪਣੀ ਭਰਜਾਈ ਨਾਲ ਗੱਲਾਂ ਕਰ ਰਿਹਾ ਸੀ। ਬਿਜਲੀ ਨਾ ਹੋਣ ਕਾਰਨ ਦੋਹਾਂ ਦੇ ਹੱਥਾਂ ਵਿੱਚ ਘਰ ਦੀਆਂ ਬੁਣੀਆਂ ਹੋਈਆਂ ਪੱਖੀਆਂ ਸਨ। ਸੁਖਦੇਵ ਦੇ ਕੋਲ ਹੀ ਇੱਕ ਨਵਾਂ ਨਕੋਰ ਪਿੱਤਲ ਦੇ ਕੋਕੇ ਜੜਿਆ ਇੱਕ ਖੂੰਡਾ ਪਿਆ ਸੀ। ਉਸ ਨੂੰ ਦੇਖ ਕੇ ਬਲਦੇਵ ਦਾ ਮੱਥਾ ਠਣਕਿਆ। ਇਹ ਖੂੰਡਾ ਵੀ ਲੈ ਆਇਆ? ਸੁਖਦੇਵ ਨੇ ਉੱਠ ਕੇ ਮੱਥਾ ਟੇਕਿਆ ਤੇ ਪੈਰੀਂ ਹੱਥ ਲਾਏ। ਬਲਦੇਵ ਤੋਂ ਅੱਜ ਉਹ ਜੱਫੀ ਵਿੱਚ ਨਾ ਘੁੱਟਿਆ ਗਿਆ ਤੇ ਨਾ ਹੀ ਹਾਲ-ਚਾਲ ਪੁੱਛਣ 'ਤੇ ਉਸ ਤੋਂ ਠੀਕ ਬੋਲਿਆ ਗਿਆ। ਸੁਖਦੇਵ ਨੇ ਵੀ ਇਹੀ ਗੱਲ ਨੋਟ ਕੀਤੀ ਅਤੇ ਉਸ ਦੀ ਭਾਬੀ ਨੇ ਵੀ। ਹੋਰ ਬਈ, ਬੋਰ ਲਵਾ ਲਿਆ? ਹਾਂ, ਚਲੋ ਸਰਦਾ ਨੇ, ਪਾਣੀ ਬਿਨਾਂ ਖੇਤੀ ਹੁੰਦੀ ਹੀ ਨਹੀਂ, ਪਾਣੀ ਤਾਂ ਫਸਲ ਦੀ ਮੁੱਖ ਲੋੜ ਆ। ਬਲਦੇਵ ਦਾ ਉਸ ਵੱਲ ਅਤੇ ਉਸ ਦੀਆਂ ਗੱਲਾਂ ਵੱਲ ਕੋਈ ਧਿਆਨ ਨਹੀਂ ਸੀ। ਉਹਦੇ ਜ਼ਿਹਨ ਵਿੱਚ ਤਾਂ ਇਹੀ ਵਿਚਾਰ ਭੱਜੇ ਫਿਰਦੇ ਸਨ ਕਿ ਬਿੰਦ ਝੱਟ ਨੂੰ ਖੇਤੀ ਦੀ ਵੰਡ ਦੀ ਗੱਲ ਕਰੇਗਾ। ਬਲਦੇਵ ਦੀ ਗੱਲ ਸੋਚ ਵੀ ਸਹੀ ਕਿਉਂ ਨਾ ਹੋਵੇ, ਕਿਉਂਕਿ ਅੱਜ ਦੇ ਪੈਸਾ ਪ੍ਰਧਾਨ ਯੁੱਗ ਵਿੱਚ ਰਿਸ਼ਤੇ ਨਾਤੇ ਸਭ ਖਤਮ ਹੋ ਚੁੱਕੇ ਹਨ। ਜਿਹਦੇ ਕੋਲ ਚਾਰ ਪੈਸੇ ਹਨ, ਉਹ ਗਰੀਬ ਦੀ ਮਦਦ ਨਹੀਂ ਕਰਦਾ, ਬਲਕਿ ਕੋਈ ਢੰਗ ਤਰੀਕਾ ਅਪਣਾ ਕੇ ਗਰੀਬ ਦਾ ਸੰਘ ਘੁੱਟ ਕੇ, ਉਸ ਦਾ ਲਹੂ ਨਿਚੋੜ ਕੇ ਆਪਣੇ ਖਾਤੇ ਦੀ ਜਮ੍ਹਾਂ ਰਕਮ ਵਿੱਚ ਵਾਧਾ ਕਰਨ ਦਾ ਯਤਨ ਕਰਦਾ ਹੈ। ਭਈ ਆਪਣਾ ਟਾਈਮ ਕੱਢ ਕੇ ਹਿਸਾਬ ਕਰ ਲੈਂਦੇ। ਸੁਖਦੇਵ ਦੇ ਮੂੰਹੋਂ ਉਹੀ ਗੱਲ ਨਿਕਲ ਗਈ ਜਿਸ ਨੇ ਬਲਦੇਵ ਨੂੰ ਪਰੇਸ਼ਾਨ ਕੀਤਾ ਹੋਇਆ ਸੀ। ਕਰ ਲੈ ਹਿਸਾਬ, ਬੋਲ ਕਾਹਦਾ ਹਿਸਾਬ ਕਰਨਾ ਏ? ਬਲਦੇਵ ਦੇ ਬੋਲਾਂ ਵਿੱਚ ਤਲਖੀ ਸੀ। ਸੁਖਦੇਵ ਹੱਸ ਪਿਆ, ਕੁਝ ਨਾ ਬੋਲਿਆ। ਬਈ ਮੈਂ ਮੇਲੇ ਗਿਆ ਸੀ, ਤੇਰੇ ਲਈ ਖੂੰਡਾ ਲੈ ਕੇ ਆਇਆ ਹਾਂ। ਕਿਸੇ ਟਾਈਮ ਕੋਕੇ ਜੜਿਆ ਖੂੰਡਾ ਲੈ ਕੇ ਜੱਟ ਮੇਲੇ ਜਾਇਆ ਕਰਦਾ ਸੀ। ਵੈਸੇ ਤਾਂ ਅੱਜਕੱਲ੍ਹ ਰਿਵਾਜ ਨਹੀਂ, ਫਿਰ ਵੀ ਇਹ ਸਾਡੇ ਬੀਤੇ ਦੀ ਨਿਸ਼ਾਨੀ ਆ, ਸਾਡੇ ਸੱਭਿਆਚਾਰ ਦੀ ਪਹਿਚਾਣ। ਮੈਨੂੰ ਪਸੰਦ ਆਇਆ, ਇਸ ਲਈ ਮੈਂ ਲੈ ਆਇਆ। ਹੁਣ ਕਾਹਦੇ ਮੇਲੇ? ਬਲਦੇਵ ਨੇ ਆਖਿਆ ਤੇ ਨਾਲ ਹੀ ਮਨ ਵਿੱਚ ਆਖਿਆ, ਇਹਨੂੰ ਮੇਰੇ ਸਿਰ ਵਿੱਚ ਮਾਰ, ਪਰ ਇਹਦੀ ਕੀ ਲੋੜ ਆ? ਡੱਬ ਪਿਸਤੌਲ ਹੋਵੇਗੀ।
ਬਈ ਮੈਂ ਕਹਿੰਦਾ ਸੀ ਤੂੰ ਬੋਰ ਵਗੈਰਾ ਲਗਾ ਆ, ਬਾਕੀ ਕਬੀਲਦਾਰੀ ਤੇ ਖਰਚ ਵੀ ਤੈਨੂੰ ਆਉਂਦੇ ਨੇ। ਜਿੱਥੋਂ ਤੱਕ ਮੇਰਾ ਵਿਚਾਰ ਆ, ਅੱਜ ਜ਼ਮੀਂਦਾਰ ਦੀ ਫਸਲ ਦੀ ਆਮਦਨ ਘੱਟ ਅਤੇ ਖੇਤੀ ਦੀ ਵਰਤੋਂ ਦੀਆਂ ਚੀਜ਼ਾਂ 'ਤੇ ਵੱਧ ਖਰਚ ਆਉਂਦਾ ਹੈ। ਬਾਕੀ ਕੋਈ ਨਾ ਕੋਈ ਘਰ ਦਾ ਖਰਚ ਵੀ ਨਿਕਲ ਆਉਂਦਾ ਹੈ। ਜ਼ਮੀਂਦਾਰ ਚਾਹ ਕੇ ਵੀ ਕਰਜ਼ੇ ਦੀ ਮਾਰ ਤੋਂ ਬਚ ਨਹੀਂ ਸਕਦਾ। ਇਹ ਕਰਜ਼ਾ ਦਿਨੋਂ ਦਿਨ ਵਧਦਾ ਹੀ ਹੈ। ਵਾਧਾ ਤਾਂ ਹੈ ਹੀ, ਅੱਜ ਮੇਰੇ ਸਿਰ ਸਾਢੇ ਚਾਰ ਲੱਖ ਰੁਪਏ ਕਰਜ਼ਾ ਹੈ। ਕਿਸੇ ਹਿਸਾਬ ਨਾਲ ਮੁੜਦਾ ਨਹੀਂ ਦਿਸਦਾ। ਬਲਦੇਵ ਬਸ ਫਿਸਿਆ ਨਹੀਂ, ਬਾਕੀ ਕਸਰ ਕੋਈ ਨਹੀਂ ਰਹਿ ਗਈ ਸੀ। ਬਈ ਮੈਂ ਵੀ ਤੇਰਾ ਕਰਜ਼ਾ ਦੇਣਾ ਆ, ਮੈਂ ਵੀ ਤੇਰਾ ਕਰਜ਼ਦਾਰ ਹਾਂ, ਇਸ ਲਈ ਇਹ ਕਰਜ਼ਾ ਮੈਂ ਚੁਕਾਵਾਂਗਾ। ਅੱਛਾ। ਬਲਦੇਵ ਦੇ ਮੂੰਹ 'ਤੇ ਖੁਸ਼ੀ ਆ ਗਈ। ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਪਲ ਭਰ ਪਹਿਲਾਂ ਫੂਕ ਨਿਕਲੇ ਗੁਬਾਰੇ ਦੀ ਤਰ੍ਹਾਂ ਕੁੰਗੜਿਆ ਬੈਠਾ ਸੀ ਅਤੇ ਸਕਿੰਟਾਂ ਵਿੱਚ ਹੀ ਗੁਬਾਰੇ ਦੀ ਤਰ੍ਹਾਂ ਫੁੱਲ ਗਿਆ। ਪਰ ਤੂੰ ਮੇਰਾ ਕਾਹਦਾ ਕਰਜ਼ਾ ਦੇਣਾ ਆ? ਬਈ ਤੂੰ ਮੈਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਪੜ੍ਹਾ ਲਿਖਾ ਕੇ ਐਡੇ ਅਹੁਦੇ 'ਤੇ ਬਿਠਾ ਦਿੱਤਾ। ਅੱਜ ਮੈਂ ਐਸ਼ ਆਰਾਮ ਦੀ ਜ਼ਿੰਦਗੀ ਜਿਉ ਰਿਹਾ ਹਾਂ ਅਤੇ ਮੇਰੇ ਮਾਂ ਬਾਪ ਸਮਾਨ ਭਾਈ ਭਾਬੀ ਕਰਜ਼ੇ ਦੇ ਬੋਝ ਹੇਠ ਦੱਬੇ ਪਏ ਹਨ। ਮੈਂ ਤਾਂ ਹਮੇਸ਼ਾ ਤੁਹਾਡਾ ਦੋਹਾਂ ਦਾ ਕਰਜ਼ਦਾਰ ਰਹਾਂਗਾ। ਮੇਰੇ ਜ਼ਿਹਨ ਵਿੱਚ ਹੋਰ ਹੀ ਖਿਆਲ ਘੁੰਮਦੇ ਸਨ। ਮੈਨੂੰ ਤਾਂ ਇੰਜ ਲੱਗਦਾ ਸੀ ਕਿ ਤੂੰ ਡਾਂਗ ਚੁੱਕ ਕੇ ਖੜ੍ਹ ਜਾਵੇਂਗਾ ਤੇ ਮੈਨੂੰ ਕਹੇਂਗਾ ਕਿ ਮੇਰੇ ਹਿੱਸੇ ਦੀ ਜ਼ਮੀਨ ਮੈਨੂੰ ਦੇ, ਮੈਂ ਵੇਚਣੀ ਆ, ਪਰ ਸਾਰੇ ਭਾਈ ਇੱਕੋ ਜਿਹੇ ਨਹੀਂ ਹੁੰਦੇ। ਬਲਦੇਵ ਰੋਣ ਲੱਗ ਪਿਆ ਤੇ ਉਸਨੇ ਸੁਖਦੇਵ ਨੂੰ ਘੁੱਟ ਕੇ ਜੱਫੀ ਪਾ ਲਈ। ਬਲਦੇਵ ਦੇ ਘਰ ਵਾਲੀ ਵੀ ਅੱਥਰੂ ਵਹਾ ਰਹੀ ਸੀ। ਬਾਈ ਜੀ, ਜਿੱਥੇ ਪਿਆਰ ਹੁੰਦਾ ਹੈ ਉੱਥੇ ਡਾਂਗਾਂ ਦਾ ਕੋਈ ਕੰਮ ਨਹੀਂ। ਇਹ ਤਾਂ ਕਦੇ ਭੁੱਲ ਕੇ ਵੀ ਨਾ ਸੋਚੀਂ ਕਿ ਮੈਂ ਤੇਰੇ ਸਾਹਮਣੇ ਡਾਂਗ ਚੁੱਕ ਕੇ ਖੜ੍ਹਾ ਹੋਵਾਂਗਾ। ਬਹੁਤ ਦਿਨਾਂ ਬਾਅਦ ਬਲਦੇਵ ਨੂੰ ਇੰਜ ਲੱਗਿਆ ਜਿਵੇਂ ਉਸ ਦੇ ਸਿਰੋਂ ਕਰਜ਼ੇ ਦੀ ਭਾਰੀ ਪੰਡ ਨਾਲੋਂ ਵੀ ਇੱਕ ਹੋਰ ਭਾਰੀ ਪੰਡ ਲਹਿ ਗਈ ਹੁੰਦੀ ਆ। ਧੰਨਵਾਦ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹੋ ਜਿਹੀਆਂ ਹੋਰ ਕਹਾਣੀਆਂ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।